ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Air India ਦੀ ਦਿਲਚਸਪ ਨਮਸਤੇ ਵਰਲਡ ਸੇਲ ਦੇ ਕੇਂਦਰ ਦੇ ਵਿੱਚ ਯੂਕੇ, ਅਮਰੀਕਾ, ਕੈਨੇਡਾ, ਸ਼੍ਰੀਲੰਕਾ, ਥਾਈਲੈਂਡ, ਮਲੇਸ਼ੀਆ, ਜਾਪਾਨ ਅਤੇ ਹੋਰ ਬਹੁਤ ਸਾਰੇ ਦੇਸ਼ ਨੇ, ਜੋ ਯਾਤਰੀਆਂ ਨੂੰ ਘਰੇਲੂ ਰੂਟਾਂ ਉੱਤੇ ਸਿਰਫ 1490 ਰੁਪਏ ਤੋਂ ਸ਼ੁਰੂ ਹੋਣ ਵਾਲੇ ਸ਼ਾਨਦਾਰ ਕਿਰਾਏ ਦੀ ਪੇਸ਼ਕਸ਼ ਕਰਦੇ ਨੇ। ਇਸ ਵਿਸ਼ੇਸ਼ ਪ੍ਰਮੋਸ਼ਨ ਦੇ ਵਿੱਚ ਆਕਰਸ਼ਕ ਅੰਤਰਰਾਸ਼ਟਰੀ ਰਾਊਂਡ ਟ੍ਰਿਪ ਕੀਮਤਾਂ ਸ਼ਾਮਲ ਨੇ, ਜੋ ਯਾਤਰੀਆਂ ਦੇ ਲਈ ਇਹਨਾਂ ਪ੍ਰਸਿੱਧ ਸਥਾਨਾਂ ਅਤੇ ਇਸ ਤੋਂ ਬਾਹਰ ਦੀ ਪੜਚੋਲ ਕਰਨਾ ਆਸਾਨ ਬਣਾਉਂਦੀਆਂ ਨੇ। ਕਈ ਚੈਨਲਾਂ ਰਾਹੀਂ ਉਪਲਬਧ ਬੁਕਿੰਗਾਂ ਅਤੇ ਵੀਜ਼ਾ ਕਾਰਡਾਂ, ਉਪਭੋਗਤਾਵਾਂ ਅਤੇ ਆਨਲਾਈਨ ਰਿਜ਼ਰਵੇਸ਼ਨਾਂ ਦੇ ਲਈ ਵਾਧੂ ਛੋਟਾਂ ਦੇ ਨਾਲ Air India ਦੀ ਨਮਸਤੇ ਵਰਲਡ ਸੇਲ ਆਪਣੀਆਂ ਅਗਲੀਆਂ ਯਾਤਰਾਵਾਂ ਦੀਆਂ ਯੋਜਨਾ ਬਣਾ ਰਹੇ ਯਾਤਰੀਆਂ ਲਈ ਅਸਧਾਰਨ ਮੁੱਲ ਅਤੇ ਸਹੂਲਤ ਪ੍ਰਦਾਨ ਕਰਦੀ ਹੈ। Air India ਐਕਸਪ੍ਰੈਸ ਨੇ ਐਤਵਾਰ ਨੂੰ ਆਪਣੀ ਫਰੀਡਮ ਸੇਲ ਦੀ ਸ਼ੁਰੂਆਤ ਕੀਤੀ, ਜਿਸ ਦੇ ਵਿੱਚ ਉਸਦੇ ਘਰੇਲੂ ਅਤੇ ਅੰਤਰਰਾਸ਼ਟਰੀ ਨੈਟਵਰਕ ਦੇ ਵਿੱਚ 50 ਲੱਖ ਸੀਟਾਂ ਉੱਤੇ ਛੋਟ ਵਾਲੇ ਕਿਰਾਏ ਦੀ ਪੇਸ਼ਕਸ਼ ਕੀਤੀ ਗਈ। ਇਹ ਸੇਲ ਏਅਰਲਾਈਨਸ ਦੀ ਵੈਬਸਾਈਟ ਉੱਤੇ ਮੋਬਾਈਲ ਐਪ ਤੇ ਖੁੱਲ੍ਹੀ ਹੋਈ ਹੈ ਅਤੇ 15 ਅਗਸਤ 2025 ਤੱਕ ਸਾਰੇ ਪ੍ਰਮੁੱਖ ਬੁਕਿੰਗ ਚੈਨਲਾਂ ਰਾਹੀਂ ਉਪਲਬਧ ਰਹੇਗੀ। ਇਸ ਪੇਸ਼ਕਸ਼ ਦੇ ਤਹਿਤ ਘਰੇਲੂ ਕਿਰਾਏ 1279 ਰੁਪਏ ਤੋਂ ਸ਼ੁਰੂ ਹੁੰਦੇ ਨੇ ਅਤੇ ਅੰਤਰਰਾਸ਼ਟਰੀ ਕਿਰਾਏ 4279 ਰੁਪਏ ਤੋਂ ਸ਼ੁਰੂ ਹੁੰਦੇ ਨੇ। ਵਿਕਰੀ ਦੁਆਰਾ ਕਵਰ ਕੀਤੀਆਂ ਗਈਆਂ ਯਾਤਰਾ ਦੀਆਂ ਤਾਰੀਖਾਂ 19 ਅਗਸਤ 2025 ਤੋਂ 31 ਮਾਰਚ 2026 ਤੱਕ ਨੇ, ਜੋ ਕਿ ਭਾਰਤ ਦੇ ਤਿਉਹਾਰ ਦੇ ਸੀਜ਼ਨ ਦੇ ਨਾਲ ਮੇਲ ਖਾਂਦੀਆਂ ਨੇ, ਜਿਸ ਦੇ ਵਿੱਚ ਓਨਮ, ਦੁਰਗਾ ਪੂਜਾ, ਦੀਪਾਵਲੀ ਅਤੇ ਕ੍ਰਿਸਮਸ ਸ਼ਾਮਲ ਨੇ। Air India ਐਕਸਪ੍ਰੈਸ ਵੱਖ-ਵੱਖ ਕਿਰਾਏ ਸ਼੍ਰੇਣੀਆਂ ਦੀ ਪੇਸ਼ਕਸ਼ ਕਰ ਰਹੀ ਹੈ, ਜਿਸ ਦੇ ਵਿੱਚ ਐਕਸਪ੍ਰੈਸ ਲਾਈਟ ਸ਼ਾਮਲ ਹੈ। ਇੱਕ ਜ਼ੀਰੋ ਚੈੱਕ ਇਨ ਬੈਗੇਜ ਵਿਕਲਪ ਸਿਰਫ ਏਅਰਲਾਈਨਸ ਦੀ ਵੈਬਸਾਈਟ ਉੱਤੇ ਉਪਲਬਧ ਹੈ ਤੇ ਘਰੇਲੂ ਦੇ ਲਈ 1279 ਰੁਪਏ ਅਤੇ ਅੰਤਰਰਾਸ਼ਟਰੀ ਉਡਾਨਾਂ ਦੇ ਲਈ 4279 ਰੁਪਏ ਤੋਂ ਸ਼ੁਰੂ ਹੁੰਦਾ ਹੈ। ਐਕਸਪ੍ਰੈਸ ਵੈਲਿਊ ਕਿਰਾਏ, ਜਿਸ ਦੇ ਵਿੱਚ ਮਿਆਰੀ ਚੈੱਕ ਇਨ ਬੈਗਸ ਭੱਤੇ ਸ਼ਾਮਲ ਨੇ, ਘਰੇਲੂ ਦੇ ਲਈ 1379 ਰੁਪਏ ਅਤੇ ਅੰਤਰਰਾਸ਼ਟਰੀ ਉਡਾਨਾਂ ਦੇ ਲਈ 4479 ਰੁਪਏ ਸ਼ੁਰੂ ਹੁੰਦੇ ਨੇ। ਏਅਰਲਾਈਨ ਦਾ ਪ੍ਰੀਮੀਅਰ ਕੈਬਨ ਵਿਕਲਪ ਐਕਸਪ੍ਰੈਸ ਬਰੀਜ਼ 58 ਇੰਚ ਤੱਕ ਦੀ ਸੀਟ ਪੀਸ ਤੇ ਪੇਸ਼ਕਸ਼ ਕਰਦਾ ਹੈ, ਜੋ ਕਿ ਹੁਣ 40 ਤੋਂ ਵੱਧ ਨਵੇਂ ਜਹਾਜ਼ਾਂ ਦੇ ਵਿੱਚ ਉਪਲਬਧ ਹੈ। ਲਾਇਲਟੀ ਪ੍ਰੋਗਰਾਮ ਦੇ ਮੈਂਬਰਾਂ ਨੂੰ ਵਾਧੂ ਲਾਭ ਪ੍ਰਾਪਤ ਹੋਣਗੇ, ਜਿਸ ਦੇ ਵਿੱਚ ਐਕਸਪ੍ਰੈਸ ਬਰੀਜ਼ ਦੇ ਕਿਰਾਏ ਉੱਤੇ 25% ਦੀ ਛੋਟ ਅਤੇ ਵਾਧੂ ਸਮਾਨ, ਗਰਮ ਭੋਜਨ, ਸੀਟ ਦੀ ਚੋਣ, ਤਰਜੀਹੀ ਸੇਵਾਵਾਂ ਅਤੇ ਅਪਗ੍ਰੇਡ ਉੱਤੇ 20% ਦੀ ਛੋਟ ਸ਼ਾਮਲ ਹੈ। ਵਿਦਿਆਰਥੀਆਂ, ਬਜ਼ੁਰਗ ਨਾਗਰਿਕਾਂ, ਆਰਮਡ ਫੋਰਸਿਸ ਪਰਸਨਲ ਅਤੇ ਉਹਨਾਂ ਦੇ ਆਸ਼ਰਿਤਾਂ ਦੇ ਲਈ ਵਿਸ਼ੇਸ਼ ਕਿਰਾਏ ਉਪਲਬਧ ਰਹਿਣਗੇ। 116 ਜਹਾਜ਼ਾਂ ਦੇ ਵੱਧਦੇ ਬੇੜੇ ਅਤੇ 500 ਤੋਂ ਵੱਧ ਰੋਜ਼ਾਨਾ ਉਡਾਨਾਂ ਦੇ ਨਾਲ Air India ਐਕਸਪ੍ਰੈਸ 38 ਘਰੇਲੂ ਅਤੇ 17 ਅੰਤਰਰਾਸ਼ਟਰੀ ਸਥਾਨਾਂ ਨੂੰ ਜੋੜਦਾ ਹੈ, ਜੋ ਕਿ ਮਹਾਨਗਰਾਂ, ਗੈਰ ਮਹਾਨਗਰਾਂ ਅਤੇ ਉੱਭਰ ਰਹੇ ਸ਼ਹਿਰਾਂ ਨੂੰ ਜੋੜਨ ਦੇ ਵਿੱਚ ਵੀ ਮਹੱਤਵਪੂਰਨ ਭੂਮਿਕਾ ਨਿਭਾਉਂਦਾ ਹੈ।
ਏਅਰਲਾਈਨ ਦਾ ਭਾਰਤ ਦੇ ਨਾਲ ਡੂੰਘਾ ਸੰਬੰਧ ਨਾ ਸਿਰਫ ਇਸ ਦੇ ਵਿਸਤ੍ਰਿਤ ਨੈਟਵਰਕ ਦੇ ਵਿੱਚ ਝਲਕਦਾ ਹੈ, ਸਗੋਂ ਦੇਸ਼ ਦੀ ਸੱਭਿਆਚਾਰਕ ਅਮੀਰੀ ਦਾ ਜਸ਼ਨ ਮਨਾਉਣ ਦੀ ਇਸ ਦੀ ਵਚਨਬੱਧਤਾ ਵਿੱਚ ਵੀ ਝਲਕਦਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।